ਜਦੋਂ ਪੁਲਿਸ ਖੁਦ ਕਾਤਲ ਆ ਤੇ ਫਿਰ ਲੋਕਾਂ ਨੂੰ ਇਨਸਾਫ ਦੀ ਆਸ ਕਿਹਦੇ ਤੋਂ ਕਰਨੀ ਚਾਹੀਦੀ ਹੈ? ਜਿਹੜਾ ਨਰਿੰਦਰਦੀਪ ਦਾ ਕਤਲ ਹੋਇਆ, ਇਹ ਬਹੁਤ ਸਪਸ਼ਟ ਇਹ ਗੱਲ ਲੋਕਾਂ ਦੇ ਸਾਹਮਣੇ ਰੱਖਦਾ ਹੈਗਾ ਕਿ ਕਿਸੇ ਬੰਦੇ ਨੂੰ ਕਿਸੇ ਵੇਲੇ ਵੀ ਪੰਜਾਬ ਦੀ ਪੁਲਿਸ ਫੜ ਕੇ ਬਿਨਾਂ ਵਜ੍ਹਾ ਕਤਲ ਕਰ ਸਕਦੀ ਹੈਗੀ ਆ। ਪੁਲਿਸ ਅੱਜ ਤੱਕ ਇਹ ਨਹੀਂ ਦੱਸ ਸਕੀ ਕਿ ਉਹਦਾ ਦੋਸ਼ ਕੀ ਸੀ। ਕਾਬਲ ਅਧਿਆਪਕ ਸੀ ਔਰ ਉਹਨੂੰ ਕੋਹ ਕੋਹ ਕੇ ਮਾਰਿਆ। ਜਿਸ ਤਰ੍ਹਾਂ ਮਤਲਬ ਉਹਦਾ ਸਰੀਰ ਜਿਹਨੂੰ ਕਹਿੰਦੇ ਕਿ ਬਿਜਲੀ ਲਾ ਲਾ ਕੇ ਵਿੰਨ ਦਿੱਤਾ ਗਿਆ, ਜਿਸ ਤਰ੍ਹਾਂ ਉਹਨੂੰ ਤੜਫਾ ਤੜਫਾ ਕੇ ਮਾਰਿਆ ਗਿਆ, ਅਜੇ ਤੱਕ ਪੁਲਿਸ ਜਿਹੜੀ ਹੈਗੀ ਆ ਕੋਈ ਕਹਾਣੀ ਸਾਹਮਣੇ ਪੇਸ਼ ਨਹੀਂ ਕਰ ਸਕੀ। ਕਿ C I A staff the incharge ਤੇ ਉਹ ਸਾਰੇ ਦੋਸ਼ ਜੋ ਦੋਸ਼ੀ ਜਿਹੜੇ ਪੁਲਿਸ ਮੁਲਾਜ਼ਮ ਆ, ਉਹਨਾਂ ਤੇ ਕਤਲ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਵੀ ਆ ਭਗਵੰਤ ਸਿੰਘ ਮਾਨ, ਉਹ ਖੁਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ ਪੰਜਾਬ ਪੁਲਿਸ ਦੀ ਪਿੱਠ ਥਾਪੜਦੇ ਲਗਾਤਾਰ ਆ ਰਹੇ ਹੈਗੇ ਆ। ਪਟਿਆਲੇ ਦੇ ਵਿੱਚ ਜਦੋਂ ਉਹਨਾਂ ਨੇ ਫੇਕ ਐਨਕਾਊਂਟਰ ਕੀਤਾ ਪੁਲਿਸ ਵਾਲਿਆਂ ਨੇ, ਤਾਂ ਦਸ ਲੱਖ ਦਾ ਇਨਾਮ ਜਿਹੜਾ ਸੀਗਾ ਪੰਜਾਬ ਦੇ ਗ੍ਰਹਿ ਮੰਤਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਐਲਾਨਿਆ ਔਰ ਆਉਂਦੇ ਹੀ ਉਹਨਾਂ ਨੇ ਕਰਨਲ ਬਾਠ ਨੂੰ ਜਿਹੜੀ ਸੀਗੀ ਬੇਰਹਿਮ ਜਿਹੜੀ ਸੀ ਕੁੱਟਮਾਰ ਕੀਤੀ, ਉਹਦੇ ਖਿਲਾਫ ਅੰਦੋਲਨ ਚੱਲਿਆ ਔਰ ਕਰਨਲ ਬਾਠ ਦੀ ਪਤਨੀ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਮੀਟਿੰਗ ਕੀਤੀ, ਇਨਸਾਫ ਦਾ ਭਰੋਸਾ ਦਿੱਤਾ। ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਜਿਹੜੇ ਐਸਐਸਪੀ ਪਟਿਆਲਾ ਤੇ ਉਹਨਾਂ ਦੇ ਗਿਲੇ ਸੀ ਉਹਨਾਂ ਨੂੰ ਡੀਆਈਜੀ ਤੌਰ ਤੇ ਪ੍ਰਮੋਟ ਕਰਤਾ। ਜਦੋਂ ਇਹੋ ਜਿਹੀ ਹਾਲਤ ਆ ਤੇ ਪੁਲਿਸ ਤੋਂ ਜਾਂਚ ਦੀ ਮਤਲਬ ਉਮੀਦ ਜਿਹੜੀ ਨਹੀਂ ਕੀਤੀ ਜਾ ਸਕਦੀ।
ਕਹਿੰਦੇ ਵੱਡਿਆਂ ਦਾ ਹੀ ਪ੍ਰੈਸ਼ਰ ਇੰਨੇ ਹੁੰਦੇ ਆ ਕਿ ਟਾਰਗੇਟ ਪੂਰੇ ਕਰਨੇ ਆ। ਕਈ ਤਾਂ ਡਿਪਰੈਸ਼ਨ ਦਾ ਸ਼ਿਕਾਰ ਹੋਏ ਪਏ ਆ ਪੁਲਿਸ ਵਾਲੇ ਵੀ, ਉਹਨਾਂ ਦੀ ਤਾਂ ਗੱਲ ਸੁਣੀ ਨਹੀਂ ਜਾ ਰਹੀ। ਵੱਡਾ ਵੱਡਾ ਕਿਵੇਂ ਥੱਲੇ ਦਬਕਾ ਮਾਰ ਕੇ ਕੰਮ ਕਰਾਉਂਦਾ, ਉੱਥੇ ਤੱਕ ਹੱਥ ਹੀ ਨਹੀਂ ਪਹੁੰਚਦਾ।
ਦੇਖੋ, ਜੇ ਇਸ ਤਰ੍ਹਾਂ ਦੀ ਹਾਲਤ ਬਣ ਰਹੀ ਹੈਗੀ ਆ ਕਿ ਕੋਈ ਤੁਹਾਨੂੰ ਮਤਲਬ ਲੋਕਾਂ ਨੂੰ ਮਾਰਨ ਵਾਸਤੇ ਮਜਬੂਰ ਕਰ ਰਿਹਾ ਹੈਗਾ, ਤੇ ਫਿਰ ਤੁਸੀਂ ਇਸ ਤਰ੍ਹਾਂ ਦੀ ਨੌਕਰੀ ਕਰਨ ਦੀ ਜ਼ਰੂਰਤ ਨਹੀਂ, ਫਿਰ ਤੁਹਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਕੀ ਇਹ ਸਾਰੀ ਪੁਲਿਸ ਦੇ ਵਿੱਚੋਂ ਕੋਈ ਵੀ ਅਧਿਕਾਰੀ ਇਹੋ ਜਿਹਾ ਨਹੀਂ ਸੀ ਜਿਹੜਾ ਇਹ ਗੱਲ ਕਹਿ ਕੇ ਵੀ ਅਸਤੀਫਾ ਦੇ ਦੇ ਕਿ ਮੇਰੇ ਅਧਿਕਾ ਉੱਪਰਲੇ ਅਧਿਕਾਰੀ ਮੈਨੂੰ ਕਤਲ ਕਰਨ ਵਾਸਤੇ ਕਹਿ ਰਹੇ ਆ, ਮੇਰੇ ਉੱਪਰਲੇ ਅਧਿਕਾਰੀ ਮੈਨੂੰ ਲੋਕਾਂ ਤੇ ਨਜਾਇਜ਼ ਨਸ਼ੇ ਦੇ ਕੇਸ ਪਾਉਣ ਵਾਸਤੇ ਕਹਿ ਰਹੇ ਆ, ਮੇਰੇ ਉੱਪਰਲੇ ਅਧਿਕਾਰੀ ਮੇਰੇ ਤੋਂ ਲਿਸਟ ਮੰਗਦੇ ਆ ਕਿ ਇਸ ਮਹੀਨੇ ਕਿੰਨੇ ਐਨਕਾਊਂਟਰ ਕੀਤੇ ਹੈਗੇ ਆ। ਇੱਕ ਇਨ ਫੇਕ ਐਨਕਾਊਂਟਰ ਕਰਨ ਤੇ ਦਸ ਦਸ ਲੱਖ ਦਾ ਇਨਾਮ ਪੰਜਾਬ ਦਾ ਮੁੱਖ ਮੰਤਰੀ ਐਲਾਨਦਾ ਹੈਗਾ, ਤੇ ਫਿਰ ਪੈ- ਇਸ ਪੈਸਾ ਆਧਾਰਿਤ ਸਮਾਜ ਦੇ ਵਿੱਚ ਪੈਸਿਆਂ ਦੀ ਦੌੜ 'ਚ ਤਾਂ ਵੱਡਾ ਹਿੱਸਾ ਲੱਗਿਆ ਹੀ ਹੋਇਆ ਹੈਗਾ।
ਗੋਨਿਆਣੇ ਦਾ ਤੇਤੀ ਸਾਲਾ ਨੌਜਵਾਨ Narinderdeep Singh, C I A staff ਦੇ ਮੁਲਾਜ਼ਮਾਂ ਤੇ ਸਿੱਧੇ ਦੋਸ਼ ਨੇ ਕਿ ਉਹਨਾਂ ਨੇ ਤਸੀਹੇ ਦੇ ਕੇ ਮਾਰਿਆ, ਤਸ਼ੱਦਦ ਕੀਤਾ। ਇਸ ਮਾਮਲੇ ਨੂੰ ਲੈ ਕੇ ਇੱਕ ਐਕਸ਼ਨ ਕਮੇਟੀ ਬਣੀ ਹੈ। ਹੁਣ ਐਕਸ਼ਨ ਇਹ ਉਦੋਂ ਤੱਕ ਜਾਰੀ ਰਹੇਗਾ। ਕੁਝ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਔਰ ਮੰਡੀ ਗੋਨਿਆਣੇ ਦੇ ਵੱਖ-ਵੱਖ ਭਾਈਚਾਰਿਆਂ ਦੇ ਵਿੱਚੋਂ ਲੋਕ ਇਕੱਠੇ ਹੋਏ ਨੇ ਕਿ ਉਦੋਂ ਤੱਕ ਅਸੀਂ ਚੈਨ ਨਾਲ ਨਹੀਂ ਬੈਠਾਂਗੇ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਇਸ ਮਾਮਲੇ ਵਿੱਚ ਹੋਰ ਕੀ ਕੀ ਸੰਭਾਵਨਾਵਾਂ ਨੇ, ਪੁਲਿਸ ਨੇ ਹੁਣ ਤੱਕ ਕੀ ਕੀਤਾ ਹੈ ਤੇ ਕੀ ਕੀ ਕੁਤਾਹੀਆਂ ਕੀਤੀਆਂ ਨੇ, ਸਾਰੀ ਗੱਲਬਾਤ ਕਰਾਂਗੇ। ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਸਾਡੇ ਨਾਲ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਿਹੜੇ ਕਿ ਉਸੇ ਐਕਸ਼ਨ ਕਮੇਟੀ ਦਾ ਹਿੱਸਾ ਵੀ ਨੇ। ਆ ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ, ਜਿਹੜੀ ਐਕਸ਼ਨ ਕਮੇਟੀ ਦਾ ਗਠਨ ਹੋਇਆ ਉਸ ਦਾ ਇੱਕ ਸਾਫ਼ ਮਕਸਦ ਇਹ ਹੈ ਕਿ ਇਨਸਾਫ ਲੈਣਾ ਹੈ। ਉਸ ਐਕਸ਼ਨ ਕਮੇਟੀ ਨੂੰ ਬਣਾਉਣ ਦੀ ਨੌਬਤ ਵੀ ਇਸ ਕਰਕੇ ਆਈ ਹੈ ਕਿ ਹੁਣ ਤੱਕ ਕਿੰਨੇ ਦਿਨ ਬੀਤਣ ਤੋਂ ਬਾਅਦ ਸੁਣੀ ਨਹੀਂ ਜਾ ਰਹੀ।
ਦੇਖੋ, ਜਿਸ ਪੁਲਿਸ ਤੋਂ ਇੱਕ ਲੋਕ ਆਸ ਕਰਦੇ ਕਿ ਇਨਸਾਫ ਦੇਊਗੀ, ਜਦੋਂ ਪੁਲਿਸ ਖੁਦ ਕਾਤਲ ਆ ਤੇ ਫਿਰ ਲੋਕਾਂ ਨੂੰ ਇਨਸਾਫ ਦੀ ਆਸ ਕਿਹਦੇ ਤੋਂ ਕਰਨੀ ਚਾਹੀਦੀ ਹੈ? ਲੋਕਾਂ ਨੂੰ ਤਾਂ ਫਿਰ ਇਹ ਸਰਕਾਰ ਨੂੰ, ਇਸ ਸਿਸਟਮ ਨੂੰ ਮਜਬੂਰ ਕਰਨਾ ਪੈਣਾ ਆਪਣੇ ਸੰਘਰਸ਼ ਦੇ ਰਾਹੀਂ ਕਿ ਉਹ ਇਨਸਾਫ ਦੇਵੇ। ਇਹਦੇ ਵਾਸਤੇ ਜਿਹੜੀ ਹੈਗੀ ਐਕਸ਼ਨ ਕਮੇਟੀ ਅਸੀਂ ਜਿਹੜੀ ਹੈਗੀ ਆ ਬਣਾਈ ਆ ਤੇ ਪੰਜ ਜੂਨ ਨੂੰ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਅੱਗੇ ਇੱਕ ਵੱਡਾ ਇਕੱਠ ਰੱਖਿਆ। ਉਹ 'ਚ ਅਸੀਂ ਅਪੀਲ ਕਰਾਂਗੇ ਪੰਜਾਬ ਦੇ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚਣ, ਕਿਉਂਕਿ ਇਹ ਜਿਹੜਾ ਨਰਿੰਦਰਦੀਪ ਦਾ ਕਤਲ ਹੋਇਆ, ਇਹ ਬਹੁਤ ਸਪਸ਼ਟ ਇਹ ਗੱਲ ਲੋਕਾਂ ਦੇ ਸਾਹਮਣੇ ਰੱਖਦਾ ਹੈਗਾ ਕਿ ਕਿਸੇ ਬੰਦੇ ਨੂੰ ਕਿਸੇ ਵੇਲੇ ਵੀ ਪੰਜਾਬ ਦੀ ਪੁਲਿਸ ਫੜ ਕੇ ਬਿਨਾਂ ਵਜ੍ਹਾ ਕਤਲ ਕਰ ਸਕਦੀ ਹੈਗੀ ਆ। ਇਸ ਕਰਕੇ ਇਹ ਅੱਗ ਕਿਸੇ ਹੋਰ ਦੇ ਘਰ ਨਾ ਪਹੁੰਚੇ, ਇਸ ਕਰਕੇ ਇਹਦੇ ਖਿਲਾਫ ਉੱਠਣ ਦਾ ਸਮਾਂ ਜਿਹੜਾ ਉਹ ਆ ਚੁੱਕਾ ਹੈ।
ਇੱਕ ਤਾਂ ਐਕਸ਼ਨ ਦਾ ਅੱਗੇ ਕਾਲ ਦਾ ਦੇ ਦਿੱਤਾ ਕਿ ਪੰਜ ਜੂਨ ਨੂੰ ਇਕੱਠ ਵੱਡਾ ਪੱਧਰ ਦੇ ਉੱਤੇ ਰੱਖਣਾ ਹੈ। ਇਸ ਕੇਸ ਨੂੰ ਲੈ ਕੇ ਤੁਸੀਂ ਵੀ ਪਹਿਲਾਂ ਵੀ ਭਾਸ਼ਣ ਦੇ ਚੁੱਕੇ ਹੋ, ਪਰਿਵਾਰ ਨਾਲ ਵੀ ਤੁਹਾਡੀਆਂ ਬੈਠਕਾਂ ਹੋਈਆਂ। ਪਰਿਵਾਰ ਇਸ ਪਹਿਲਾਂ ਤਾਂ ਸਦਮੇ ਦੇ ਵਿੱਚ ਸੀ ਜਦੋਂ ਤਾਜ਼ੇ ਬਿਆਨ ਲਿਖੇ ਗਏ, ਉਸੇ ਬਿਆਨ ਦੇ ਆਧਾਰ ਤੇ ਐਫ ਆਈ ਆਰ ਹੁੰਦੀ ਹੈ। ਤੁਸੀਂ ਕਈ ਕੇਸਾਂ ਦੀ ਪੈਰਵਾਈ ਵੀ ਕੀਤੀ ਹੈ, ਐਫ ਆਈ ਆਰ ਦੇ ਨਾਲ ਤਸੱਲੀ ਨਹੀਂ ਹੈ? ਤੁਸੀਂ ਖੁਦ ਵਕਾਲਤ ਦੀ ਪੜ੍ਹਾਈ ਕੀਤੀ ਹੈ।
ਨਹੀਂ ਦੇਖੋ, ਐਫ ਜਦੋਂ ਤੱਕ ਪਰਿਵਾਰ ਨੂੰ ਸਮੁੱਚੀ ਕਹਾਣੀ ਦਾ ਹੀ ਨਹੀਂ ਪਤਾ ਸੀਗਾ, ਅੱਜ ਤੱਕ ਵੀ ਜਿਹੜੀ ਪੁਲਿਸ ਆ ਉਹ ਕਹਾਣੀ ਦੱਸ ਨਹੀਂ ਰਹੀਗੀ। ਪੁਲਿਸ ਅੱਜ ਤੱਕ ਇਹ ਨਹੀਂ ਦੱਸ ਸਕੀ ਕਿ ਉਹਦਾ ਦੋਸ਼ ਕੀ ਸੀ, ਉਹਨੇ ਕਿਉਂ ਇੱਕ ਮਟ ਗੱਡੀ ਤੇ ਜਾਂਦੇ ਇੱਕ ਨੌਜਵਾਨ ਨੂੰ ਰੋਕ ਕੇ, ਜਿਹੜਾ ਇੱਕ ਕਾਬਲ ਅਧਿਆਪਕ ਸੀ, ਔਰ ਉਹਨੂੰ ਕੋਹ ਕੋਹ ਕੇ ਮਾਰਿਆ, ਜਿਸ ਤਰ੍ਹਾਂ ਮਤਲਬ ਉਹਦਾ ਸਰੀਰ ਜਿਹਨੂੰ ਕਹਿੰਦੇ ਕਿ ਬਿਜਲੀ ਲਾ ਲਾ ਕੇ ਵਿੰਨ ਦਿੱਤਾ ਗਿਆ, ਜਿਸ ਤਰ੍ਹਾਂ ਉਹਨੂੰ ਤੜਫਾ ਤੜਫਾ ਕੇ ਮਾਰਿਆ ਗਿਆ, ਅਜੇ ਤੱਕ ਪੁਲਿਸ ਜਿਹੜੀ ਹੈਗੀ ਆ ਕੋਈ ਕਹਾਣੀ ਸਾਹਮਣੇ ਪੇਸ਼ ਨਹੀਂ ਕਰ ਸਕੀ। ਇਸ ਕਰਕੇ ਪਰਿਵਾਰ ਨੂੰ ਜਿੰਨੀ ਗੱਲ ਦਾ ਪਤਾ ਸੀਗਾ ਉਹਦੇ ਮੁਤਾਬਕ ਜਿਹੜੀ ਐਫ ਆਈ ਆਰ ਹੋ ਗਈ, ਪਰ ਪੋਸਟਮਾਰਟਮ ਜਦੋਂ ਹੋਇਆ ਉਹ ਤੋਂ ਗੱਲ ਸਾਫ਼ ਹੁੰਦੀ ਆ ਕਿ ਇਹ ਕੋਈ ਐਕਸੀਡੈਂਟ ਦਾ ਮਾਮਲਾ ਨਹੀਂ ਹੈਗਾ ਗਾ, ਇਹ ਪੁਲਿਸ ਦੁਆਰਾ ਕੀਤਾ ਗਿਆ ਕਤਲ ਆ। ਇਸ ਕਰਕੇ ਪੁਲੀ ਪਰਿਵਾਰ ਤੇ ਹੁਣ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ C I A staff the incharge ਤੇ ਉਹ ਸਾਰੇ ਦੋਸ਼ ਜੋ ਦੋਸ਼ੀ ਜਿਹੜੇ ਪੁਲਿਸ ਮੁਲਾਜ਼ਮ ਆ ਉਹਨਾਂ ਤੇ ਕਤਲ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ ਔਰ ਇਹ ਸਾਰੇ ਮਾਮਲੇ ਦੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਆ ਉਹ ਹੋਵੇ, ਕਿਉਂਕਿ ਪੁਲਿਸ ਜਿਹੜੀ ਖੁਦ ਕਾਤਲ ਆ ਉਹਦੇ ਤੋਂ ਸਹੀ ਜਾਂਚ ਦੀ ਜਿਹੜੀ ਉਮੀਦ ਆ ਉਹ ਨਹੀਂ ਕੀਤੀ ਜਾ ਸਕਦੀਗੀ। ਕਿਉਂਕਿ ਸਿਰਫ ਪੁਲਿਸ ਹੀ ਨਹੀਂ, ਪੰਜਾਬ ਸਰਕਾਰ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਵੀ ਆ ਭਗਵੰਤ ਸਿੰਘ ਮਾਨ, ਉਹ ਖੁਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ ਪੰਜਾਬ ਪੁਲਿਸ ਦੀ ਪਿੱਠ ਥਾਪੜਦੇ ਲਗਾਤਾਰ ਆ ਰਹੇ ਹੈਗੇ ਆ। ਪਟਿਆਲੇ ਦੇ ਵਿੱਚ ਜਦੋਂ ਉਹਨਾਂ ਨੇ ਫੇਕ ਐਨਕਾਊਂਟਰ ਕੀਤਾ ਪੁਲਿਸ ਵਾਲਿਆਂ ਨੇ, ਤਾਂ ਦਸ ਲੱਖ ਦਾ ਇਨਾਮ ਜਿਹੜਾ ਸੀਗਾ ਪੰਜਾਬ ਦੇ ਗ੍ਰਹਿ ਮੰਤਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਐਲਾਨਿਆ, ਔਰ ਆਉਂਦੇ ਹੀ ਉਹਨਾਂ ਨੇ ਕਰਨਲ ਬਾਠ ਨੂੰ ਜਿਹੜੀ ਸੀਗੀ ਬੇਰਹਿਮ ਜਿਹੜੀ ਸੀ ਕੁੱਟਮਾਰ ਕੀਤੀ, ਉਹਦੇ ਖਿਲਾਫ ਅੰਦੋਲਨ ਚੱਲਿਆ ਔਰ ਕਰਨਲ ਬਾਠ ਦੀ ਪਤਨੀ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਮੀਟਿੰਗ ਕੀਤੀ, ਇਨਸਾਫ ਦਾ ਭਰੋਸਾ ਦਿੱਤਾ। ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਜਿਹੜੇ ਐਸਐਸਪੀ ਪਟਿਆਲਾ ਤੇ ਉਹਨਾਂ ਦੇ ਗਿਲੇ ਸੀ ਉਹਨਾਂ ਨੂੰ ਡੀਆਈਜੀ ਤੌਰ ਤੇ ਪ੍ਰਮੋਟ ਕਰਤਾ। ਜਦੋਂ ਇਹੋ ਜਿਹੀ ਹਾਲਤ ਆ ਤੇ ਪੁਲਿਸ ਤੋਂ ਜਾਂਚ ਦੀ ਮਤਲਬ ਉਮੀਦ ਜਿਹੜੀ ਨਹੀਂ ਕੀਤੀ ਜਾ ਸਕਦੀ ਕਿ ਸਹੀ ਕਰੂ। ਇਸ ਕਰਕੇ ਅਸੀਂ ਚਾਹੁੰਦੇ ਕਿ ਟਾਈਮ ਬਾਉਂਡ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਹੈਗੀ ਆ ਉਸ ਮਾਮਲੇ ਦੀ ਉਹ ਹੋਵੇ।
ਇੱਕ ਤਾਂ ਤੁਸੀਂ ਕੜੀ ਜੋੜੀ ਹੈ ਕਿ ਪੁਲਿਸ ਤੇ ਪੰਜਾਬ ਸਰਕਾਰ ਦੋਨਾਂ ਦੀ ਮਨਸ਼ਾ ਇੱਕ ਦੂਜੇ ਨੂੰ ਥਾਪੜਨ ਵਾਲੀ ਹੈ। ਪਰ ਕਈ ਵਾਰਾਂ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਛੋਟੇ ਮੁਲਾਜ਼ਮ ਹੁੰਦੇ ਨੇ ਜਾਂ ਕਿਸੇ ਥਾਣੇ ਦਾ ਇੰਚਾਰਜ ਵੀ ਲਾ ਲਓ, ਕਹਿੰਦੇ ਵੱਡਿਆਂ ਦਾ ਹੀ ਪ੍ਰੈਸ਼ਰ ਇੰਨੇ ਹੁੰਦੇ ਆ ਕਿ ਟਾਰਗੇਟ ਪੂਰੇ ਕਰਨੇ ਆ। ਕਈ ਤਾਂ ਡਿਪਰੈਸ਼ਨ ਦਾ ਸ਼ਿਕਾਰ ਹੋਏ ਪਏ ਆ ਪੁਲਿਸ ਵਾਲੇ ਵੀ, ਉਹਨਾਂ ਦੀ ਤਾਂ ਗੱਲ ਸੁਣੀ ਨਹੀਂ ਜਾ ਰਹੀ। ਵੱਡਾ ਵੱਡਾ ਕਿਵੇਂ ਥੱਲੇ ਦਬਕਾ ਮਾਰ ਕੇ ਕੰਮ ਕਰਾਉਂਦਾ, ਉੱਥੇ ਤੱਕ ਹੱਥ ਹੀ ਨਹੀਂ ਪਹੁੰਚਦਾ।
ਦੇਖੋ, ਜੇ ਇਸ ਤਰ੍ਹਾਂ ਦੀ ਹਾਲਤ ਬਣ ਰਹੀ ਹੈਗੀ ਆ ਕਿ ਕੋਈ ਤੁਹਾਨੂੰ ਮਤਲਬ ਲੋਕਾਂ ਨੂੰ ਮਾਰਨ ਵਾਸਤੇ ਮਜਬੂਰ ਕਰ ਰਿਹਾ ਹੈਗਾ, ਤੇ ਫਿਰ ਤੁਸੀਂ ਇਸ ਤਰ੍ਹਾਂ ਦੀ ਨੌਕਰੀ ਕਰਨ ਦੀ ਜ਼ਰੂਰਤ ਨਹੀਂ, ਫਿਰ ਤੁਹਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਅੱਜ ਤੱਕ ਜਿਹੜਾ ਤੁਸੀਂ ਕਹਿੰਦੇ ਕਿ ਪੁਲਿਸ ਡਿਪਰੈਸ਼ਨ 'ਚ ਜਾ ਰਹੀ ਹੈਗੀ ਆ, ਕੀ ਇਹ ਸਾਰੀ ਪੁਲਿਸ ਦੇ ਵਿੱਚੋਂ ਕੋਈ ਵੀ ਅਧਿਕਾਰੀ ਇਹੋ ਜਿਹਾ ਨਹੀਂ ਸੀਗਾ ਜਿਹੜਾ ਇਹ ਗੱਲ ਕਹਿ ਕੇ ਵੀ ਅਸਤੀਫਾ ਦੇ ਦੇ ਕਿ ਮੇਰੇ ਅਧਿਕਾ ਉੱਪਰਲੇ ਅਧਿਕਾਰੀ ਮੈਨੂੰ ਕਤਲ ਕਰਨ ਵਾਸਤੇ ਕਹਿ ਰਹੇ ਆ, ਮੇਰੇ ਉੱਪਰਲੇ ਅਧਿਕਾਰੀ ਮੈਨੂੰ ਲੋਕਾਂ ਤੇ ਨਜਾਇਜ਼ ਨਸ਼ੇ ਦੇ ਕੇਸ ਪਾਉਣ ਵਾਸਤੇ ਕਹਿ ਰਹੇ ਆ, ਮੇਰੇ ਉੱਪਰਲੇ ਅਧਿਕਾਰੀ ਮੇਰੇ ਤੋਂ ਲਿਸਟ ਮੰਗਦੇ ਆ ਕਿ ਇਸ ਮਹੀਨੇ ਕਿੰਨੇ ਐਨਕਾਊਂਟਰ ਕੀਤੇ ਹੈਗੇ ਆ? ਕੀ ਸਾਰੀ ਪੁਲਿਸ ਦੇ ਵਿੱਚ ਇੱਕ ਵੀ ਆਦਮੀ ਇਸ ਤਰ੍ਹਾਂ ਦਾ ਨਹੀਂ ਜਿਹਨੂੰ ਇਹ ਗੱਲ ਮਹਿਸੂਸ ਹੋਵੇ ਕਿ ਇੰਨਾ ਵੱਡਾ ਜਿਹੜਾ ਇਨਜਸਟਿਸ ਸਾਡੇ ਤੋਂ ਕਰਵਾਇਆ ਜਾ ਰਿਹਾ, ਅਸੀਂ ਇਹ ਸਾਰੀ ਗੱਲ ਨੂੰ ਬੇਪਰਦ ਕਰ ਦਈਏ? ਕੋਈ ਤਾਂ ਹੋਵੇ ਨਾ, ਕੋਈ ਸਾਹਮਣੇ ਆ ਜੇ ਤੇ ਮੰਨ ਲਿਆ ਜਾਊਗਾ ਕਿ ਪੁਲਿਸ ਦੇ ਵਿੱਚ ਵੀ ਕੋਈ ਸੰਵੇਦਨਸ਼ੀਲ ਹਿੱਸਾ ਹੈਗਾ। ਅਦਰਵਾਈਜ਼ ਹੇਠਾਂ ਤੋਂ ਲੈ ਕੇ ਉੱਪਰ ਤੱਕ ਜਦੋਂ ਇਹਨਾਂ ਨੂੰ ਮੌਕਾ ਮਿਲ ਜਾਂਦਾ ਹੈਗਾ ਕਿ ਕਿ ਅਸੀਂ ਇਸ ਤਰ੍ਹਾਂ ਦੀ ਜਦੋਂ ਫੀਤੀਆਂ ਲੱਗਦੀਆਂ ਨੇ ਜਾਂ ਜਦੋਂ ਲੱਗਦਾ ਹੋਵੇ ਕਿ ਇੱਕ ਇਨ ਫੇਕ ਐਨਕਾਊਂਟਰ ਕਰਨ ਤੇ ਦਸ ਦਸ ਲੱਖ ਦਾ ਇਨਾਮ ਪੰਜਾਬ ਦਾ ਮੁੱਖ ਮੰਤਰੀ ਐਲਾਨਦਾ ਹੈਗਾ, ਤੇ ਫਿਰ ਪੈ ਇਸ ਪੈਸਾ ਆਧਾਰਿਤ ਸਮਾਜ ਦੇ ਵਿੱਚ ਪੈਸਿਆਂ ਦੀ ਦੌੜ 'ਚ ਤਾਂ ਵੱਡਾ ਹਿੱਸਾ ਲੱਗਿਆ ਹੀ ਹੋਇਆ ਹੈਗਾ, ਤੇ ਪੁਲਿਸ ਦਾ ਪੁਲਿਸ ਮਹਿਕਮਾ ਤੇ ਇਸ ਗੱਲ ਵਾਸਤੇ ਬਦਨਾਮ ਆ ਪਹਿਲਾਂ ਹੀ। ਇਸ ਕਰਕੇ ਉਹ ਤਾਂ ਇਸ ਚੀਜ਼ ਨੂੰ ਜਿਹਨੂੰ ਕਹਿੰਦੇ ਕਿ ਭੱਜ ਕੇ ਇਹ ਕੰਮ ਕਰਦੇ ਹੈਗੇ ਆ। ਹਾਂ, ਜਦੋਂ ਉਲਝ ਜਾਂਦੇ ਹੈਗੇ ਆ ਤੇ ਯਕੀਨਨ ਤੌਰ ਤੇ ਜਦੋਂ ਬੰਦਾ ਕਿਸੇ ਕਤਲ ਦੇ ਕੇਸ ਦੇ ਵਿੱਚ ਜਾਂ ਉਲਝੂਗਾ ਡਿਪਰੈਸ਼ਨ ਦੇ ਵਿੱਚ ਤਾਂ ਉਹ ਜਾਊਗਾ। ਇੱਥੇ ਜੋ ਬੰਦਾ ਬੀਜਦਾ ਉਹ ਉਹਨੂੰ ਵੱਢਣਾ ਪੈਂਦਾ ਹੈਗਾ। ਇਸ ਹਾਂਜੀ,
ਖਾਸ ਕਰਕੇ ਬੇਰਹਿਮੀ ਨਾਲ, ਖਾਸ C I A staff ਹੋਵੇ ਜਾਂ ਕੋਈ ਹੋਰ ਹੋਵੇ, ਜਦੋਂ ਬੇਰਹਿਮੀ ਵਾਲੇ ਕਤਲ ਹੁੰਦੇ ਆ ਜਾਂ ਤਸ਼ੱਦਦ ਕੀਤਾ ਜਾਂਦਾ ਹੈ, ਜਿਵੇਂ ਇੱਕ ਮੁਕਤਸਰ 'ਚ ਵਕੀਲ ਨਾਲ ਵੀ ਹੋਇਆ ਕਿ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਹੁਣ ਇਹ ਤਾਜ਼ੀ ਘਟਨਾ ਹੈ, ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਇਸ ਕੇਸ ਵਿੱਚ ਕਿ ਨਰਿੰਦਰਦੀਪ ਨੂੰ C I A ਥਾਣੇ ਲਿਜਾ ਕੇ ਨਹੀਂ ਬਲਕਿ ਪ੍ਰਾਈਵੇਟ ਥਾਂ ਤੇ ਲਿਜਾ ਕੇ ਤਸ਼ੱਦਦ ਕੀਤਾ ਗਿਆ।
ਦੇਖੋ, ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀਗਾ ਕਿਸਾਨ ਜਥੇਬੰਦੀਆਂ ਬਾਰੇ ਕਿ ਜਗ੍ਹਾ ਨਹੀਂ ਵੇਂਹਦੇ, ਵਜ੍ਹਾ ਨਹੀਂ ਵੇਂਹਦੇਗੇ। ਅਸਲ ਦੇ ਵਿੱਚ ਉਹ ਪੰਜਾਬ ਪੁਲਿਸ ਤੇ ਗੱਲ ਢੁੱਕਦੀ ਆ, ਉਹ ਵਜ੍ਹਾ ਨਹੀਂ ਵੇਂਹਦੇ, ਜਗ੍ਹਾ ਨਹੀਂ ਵੇਂਹਦੇਗੇ। ਇਸ ਕਰਕੇ ਉਹਨਾਂ ਨੂੰ ਕਿਸੇ ਨੂੰ ਟੌਰਚਰ ਕਰਨ ਵਾਸਤੇ ਇੱਕ ਨਿਸ਼ਚਿਤ ਜਗ੍ਹਾ ਦੀ ਜ਼ਰੂਰਤ ਨਹੀਂ ਹੈ, ਉਹਨਾਂ ਨੂੰ C I A staff ਲਿਜਾਣ ਦੀ ਲੋਕਾਂ ਨੂੰ ਜ਼ਰੂਰਤ ਨਹੀਂ ਹੈ। ਜਿਹੜਾ ਕਿ ਇਸ ਮਾਮਲੇ ਦੇ ਵਿੱਚ ਵੀ ਇਹ ਗੱਲ ਸਾਹਮਣੇ ਆ ਰਹੀ ਆ ਕਿ ਉਹਨਾਂ ਨੇ ਕਿਤੇ ਹੋਰ ਕੋਈ ਪ੍ਰਾਈਵੇਟ ਰੂਮ ਲਏ ਹੋਏ ਆ, ਉੱਥੇ ਤਸ਼ੱਦਦ ਕਰਕੇ ਗਲ 'ਚ ਪੱਗ ਪਾ ਕੇ ਘੜੀਸ ਕੇ ਜਿਹੜੇ ਹੈਗੇ ਆ ਉਹ ਉਹਨੂੰ ਲੈ ਕੇ ਆਏ ਆ, ਕਿਉਂਕਿ ਉੱਥੇ ਕੱਲ੍ਹ ਨੂੰ ਇਹ ਕਹਿ ਦੇਣ ਕਿ ਅਸੀਂ ਸੀਸੀਟੀਵੀ ਫੁਟੇਜ ਦੇ ਦਿੰਨੇ ਆ, ਤੇ ਸੀਸੀਟੀਵੀ ਫੁਟੇਜ ਦੇ ਵਿੱਚ ਤਾਂ ਜਿਹੜਾ ਹੈਗਾ ਉਹ ਕੁਝ ਵੀ ਨਹੀਂ ਆਣਾਗਾ। ਫਰੀਦਕੋਟ ਜਦੋਂ ਜਸਪਾਲ ਨਾਮ ਦਾ ਨੌਜਵਾਨ ਪੁਲਿਸ ਦੀ ਹਿਰਾਸਤ 'ਚ ਕਤਲ ਹੋਇਆ ਸੀ ਤਾਂ ਉਦੋਂ ਆਈਜੀ ਮੁਖਵਿੰਦਰ ਸਿੰਘ ਛੀਨਾ ਸੀ। ਜਦੋਂ ਉਹਨਾਂ ਨੇ ਸਾਡੀ ਐਕਸ਼ਨ ਕਮੇਟੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਅਸੀਂ ਤੁਹਾਨੂੰ ਥਾਣੇ ਦੀ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਦਿਖਾ ਦਿੰਨੇ ਆ। ਤਾਂ ਉਹ ਜਦੋਂ ਸਾਨੂੰ ਉਹਨਾਂ ਨੇ ਦਿਖਾਈ ਕਿ ਉਹ ਜਿਹੜਾ ਨੌਜਵਾਨ ਆ ਉਹ ਹਵਾਲਾਤ 'ਚ ਬੈਠਾ ਹੈਗਾ, ਉਹ ਜਿਵੇਂ ਬੰਦਾ ਅੱਚ ਵੀ ਲੱਗੀ ਹੁੰਦੀ, ਕਦੇ ਖੜਦਾ ਬੈਠਦਾ ਉੱਪਰ ਹੱਥ ਪਾਉਂਦਾ ਹੈਗਾ। ਉਹਨਾਂ ਨੇ ਸਾਰੀ ਕਹਾਣੀ ਨੂੰ ਇਸ ਤਰ੍ਹਾਂ ਬਣਾਇਆ ਕਿ ਇਹਨੇ ਇੱਥੇ ਜਿਹੜਾ ਸੀਗਾ ਹਵਾਲਾਤ ਦੇ ਵਿੱਚ ਉਹ ਫਾਹਾ ਲਿਆ, ਜਦ ਕਿ ਜਿਹੜੀ ਉਹ ਗ੍ਰਿਲ ਸੀਗੀ ਉਹਦੀ ਵੱਧ ਤੋਂ ਵੱਧ ਉਚਾਈ ਚਾਰ ਫੁੱਟ ਸੀਗੀ। ਚਾਰ ਫੁੱਟ ਦੀ ਉਚਾਈ ਤੋਂ ਸਾਢੇ ਪੰਜ ਫੁੱਟ ਦਾ ਬੰਦਾ ਲਮਕ ਨਹੀਂ ਸਕਦਾਗਾ। ਅਸੀਂ ਉਦੋਂ ਕਿਹਾ ਕਿ ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਉੱਥੋਂ ਤੱਕ ਜਿਹੜੀ ਵੀਡੀਓ ਸੀ, ਉਹ ਕਹਿੰਦੇ ਇਸ ਤੋਂ ਅੱਗੇ ਵੀਡੀਓ ਜਿਹੜੀ ਆ ਉਹ ਡਿਲੀਟ ਹੋਈ ਵੀ ਆ, ਇਹਨੂੰ ਅਸੀਂ ਮੋਹਾਲੀ ਭੇਜਾਂਗੇ, ਇਹਨੂੰ ਯਾਨੀ ਕਿ ਅਸੀਂ ਕਰਾਵਾਂਗੇ, ਰਵਰ ਕਵਰ ਰਿਕਵਰ ਕਰਾਵਾਂਗੇ, ਤਾਂ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਤੇ ਫਿਰ ਜੇ ਤੁਹਾਡੀ ਗੱਲ ਸਹੀ ਹੋਈ ਕਿ ਹਿਰਾਸਤ 'ਚ ਕਤਲ ਹੋਇਆ ਤਾਂ ਅਸੀਂ ਉਹਦੀ ਜਿਹੜੀ ਕਾਰਵਾਈ ਕਰਾਂਗੇ। ਪਰ ਉਦੋਂ ਤੱਕ ਉਹਨਾਂ ਨੇ ਪਰਿਵਾਰ ਨੂੰ ਗੰਢ ਲਿਆ। ਉਦੋਂ ਤੱਕ ਜਸਪਾਲ ਕਾਂਡ ਦੇ ਵਿੱਚ ਇੱਕ ਇਸ ਤਰ੍ਹਾਂ ਦੇ ਬੰਦੇ ਸੀਗੇ ਜਿਹੜੇ ਆਪਣੇ ਪਰਚੇ ਰੱਦ ਕਰਾਉਣ ਦੇ ਲਈ ਪੁਲਿਸ ਨਾਲ ਸਾਂਢ ਗਾਂਢ ਕਰਕੇ ਚੱਲਦੇ ਸੀ, ਉਹਨਾਂ ਨੇ ਪਰਿਵਾਰ ਨੂੰ ਜਚਾ ਲਿਆ, ਕਿਉਂਕਿ ਅਸੀਂ ਉਦੋਂ ਅੰਦੋਲਨ ਕਰਦੇ ਰਹੇ ਪਰਿਵਾਰ ਨਾਲ ਅਸੀਂ, ਮਤਲਬ ਕਿਉਂਕਿ ਪੀੜਤ ਪਰਿਵਾਰ ਸੀ, ਬੈਠਾ ਸੀ, ਅਸੀਂ ਚਲੇ ਗਏ, ਸਾਡੀ ਕੋਈ ਪੁਰਾਣੀ ਸਾਂਝ ਤਾਂ ਹੈ ਨਹੀਂ ਸੀ। ਪਰ ਜਿਹੜੇ ਲੋਕ ਸਿਰਫ ਪਰਿਵਾਰ ਤੇ ਹੀ ਕੰਮ ਕਰਦੇ ਰਹੇ, ਉਹਨਾਂ ਨੇ ਗੱਲਾਂ ਜਿਹੜੀਆਂ ਸੀ ਜਚਾਤੀਆਂ ਕਿ ਮਤਲਬ ਤੁਹਾਡੇ ਲੜਕੇ ਨੇ ਖੁਦਕੁਸ਼ੀ ਕੀਤੀ ਆ। ਫਿਰ ਪਰਿਵਾਰ ਨੂੰ ਜਿਸ ਤਰ੍ਹਾਂ ਪੁਲਿਸ ਨੇ ਡਰਾਇਆ ਕਿ ਤੁਹਾਡਾ ਮੁੰਡਾ ਇਸ ਤਰ੍ਹਾਂ ਦੇ ਕੰਮ ਕਰਦਾ ਸੀ, ਤੁਹਾਨੂੰ ਤਾਂ ਪਤਾ ਹੀ ਨਹੀਂ ਉਹ ਕਿਸ ਤਰ੍ਹਾਂ ਦੇ ਕੰਮ ਕਰਦਾ ਸੀ, ਤੁਹਾਡੇ ਪਰਿਵਾਰ ਦੀ ਬਦਨਾਮੀ ਹੋਊਗੀ। ਤਾਂ ਉਹਦੇ 'ਚ ਉਹ ਜਸਪਾਲ ਕਤਲਕਾਂਡ ਜਿਹੜਾ ਸੀਗਾ ਉਹ ਸਾਰਾ ਮਾਮਲਾ ਪਰਿਵਾਰ ਜਦੋਂ ਪੁਲਿਸ ਦੇ ਨਾਲ ਸਮਝੌਤਾ ਕਰ ਗਿਆ ਤਾਂ ਉਹ ਘੱਟੇ ਜਿਹੜਾ ਸੀਗਾ ਉਹ ਰੁਲ ਗਿਆ। ਇਸ ਕਰਕੇ ਹੁਣ ਵੀ ਜਿਹੜੀ ਉਹ ਉਹ ਸੀਸੀਟੀਵੀ ਫੁਟੇਜ ਸਾਨੂੰ ਮੁੜ ਕੇ ਦਿਖਾਈ ਨਹੀਂ, ਨਾ ਹੀ ਉਹ ਸਾਹਮਣੇ ਆਈ, ਠੀਕ ਆ। ਤੋ ਇਸ ਕਿਤੇ ਸੀਸੀਟੀਵੀ ਕੈਮਰੇ ਬੰਦ ਕਰ ਦੇਣੇ, ਉਸ ਤਰ੍ਹਾਂ ਦੀਆਂ ਚੀਜ਼ਾਂ ਡਿਲੀਟ ਕਰ ਦੇਣੀਆਂ, ਇਹ ਪਹਿਲੀਆਂ ਗੱਲਾਂ ਹੋਊਗੀਆਂ। ਹੁਣ ਤਾਂ ਮਤਲਬ ਉਹ ਇਹ ਕਿਉਂਕਿ ਜਦੋਂ ਉਹਨਾਂ ਦਾ ਵੀ ਕੋਈ ਫੁਟੇਜ ਡਿਲੀਟ ਕੀਤੀ ਜਾਊਗੀ, ਕਿਉਂਕਿ ਪੁਲਿਸ ਵੀ ਤਾਂ ਨਵੇਂ ਤੋਂ ਨਵਾਂ ਜ਼ਬਰ ਦਾ ਤਰੀਕਾ ਲੈ ਕੇ ਆਉਂਦੀ ਹੈ ਨਾ, ਉਹ ਵੀ ਆਪਣੇ ਪੁਰਾਣੇ ਤਰੀਕਿਆਂ ਤੋਂ ਜਿਹੜੀ ਹੈਗੀ ਉਹ ਸਿੱਖਦੀ ਹੈਗੀ ਆ। ਜੇ ਉਹਨੂੰ ਲੱਗਾ ਕਿ ਜਸਪਾਲ ਕਾਂਡ ਦੇ ਵਿੱਚ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਫਸ ਸਕਦੇ ਹੈਗੇ ਆ, ਜੇ ਉਹ ਪਰਿਵਾਰ ਖੜਾ ਰਹਿੰਦਾ ਤੇ ਯਕੀਨਨ ਤੌਰ ਤੇ ਗੱਲ ਸਾਹਮਣੇ ਆ ਜਾਣੀ ਸੀ ਕਿ ਉਸ ਮੁੰਡੇ ਦਾ ਜਿਹੜਾ ਸੀਗਾ ਉਹ ਹਿਰਾਸਤ 'ਚ ਕਤਲ ਕੀਤਾ ਗਿਆ ਸੀ। ਇਸ ਕਰਕੇ ਹੁਣ ਜਿੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਉੱਥੇ ਪੁਲਿਸ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੀਗੀ। CIA ਸਟਾਫ ਤੋਂ ਬਾਹਰ ਇਹ ਸਾਰਾ ਕੁਝ ਕੀਤਾ ਗਿਆ ਜਿਹੜਾ ਹੈਗਾ ਲੱਗਦਾ। ਪਰ ਇਹ ਸਾਰੇ ਮਾਮਲੇ ਦੀਆਂ ਜਿਹੜੀ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਹੋਊਗਾ ਜੇ ਇੱਕ ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ ਇਸ ਮਾਮਲੇ ਦੀ ਹੋਵੇ।
ਇਸ ਨਰਿੰਦਰਦੀਪ ਦੇ ਬਾਰੇ ਗੱਲਾਂ ਹੋ ਰਹੀਆਂ ਨੇ, ਇੱਕ ਕਾਬਲ ਅਧਿਆਪਕ ਸੀ, ਕਈ ਉਹਦੀ ਗਵਾਹੀ ਭਰ ਰਹੇ ਨੇ, ਇੱਥੋਂ ਦੇ ਸਥਾਨਕ ਲੋਕਾਂ ਨੇ ਵੱਡਾ ਸਬੂਤ ਦਿੱਤਾ ਏਕੇ ਦਾ ਕਿ ਸਾਰੀ ਮੰਡੀ ਗੋਨਿਆਣਾ ਬੰਦ ਕਰ ਦਿੱਤੀ। ਪੰਜਾਬ ਦੇ ਵਿੱਚ ਪਹਿਲੀ ਤੇ ਆਖਰੀ ਘਟਨਾ ਤੇ ਹੈ ਨਹੀਂ ਹੈ, ਇਸ ਤਰ੍ਹਾਂ ਦੀ ਸੰਭਾਵਨਾਵਾਂ ਅੱਗੇ ਵੀ ਬਣੀ ਰਹੇਗੀ ਜਿਸ ਹਿਸਾਬ ਨਾਲ ਖੁੱਲ੍ਹਾ ਹੱਥ ਹੈ ਪੁਲਿਸ ਨੂੰ। ਪਰ ਸਰਕਾਰ ਤੇ ਪੁਲਿਸ ਦੇ ਵਿਚਾਲੇ ਤੁਹਾਨੂੰ ਕੀ ਲੱਗਦਾ ਹੈ ਗੱਠਜੋੜ ਅੱਜ ਦਾ ਬਣਿਆ? ਕਿਉਂਕਿ ਜਦੋਂ ਕੋਈ ਸਰਕਾਰ ਨੂੰ ਸਵਾਲ ਹੁੰਦਾ ਉਹ ਕਹਿੰਦੇ ਪਹਿਲਿਆਂ ਨੇ ਕੰਡੇ ਬੀਜੇ ਆ, ਹੌਲੀ ਹੌਲੀ ਅਲਾਮਤਾਂ ਬੰਦ ਹੋਣਗੀਆਂ।
ਦੇਖੋ, ਜਿੰਨੇ ਕਿਸੇ ਨੇ ਕੰਡੇ ਬੀਜੇ ਆ ਤੇ ਕੋਈ ਕੰਡਿਆਂ ਨੂੰ ਹੁਣ ਪਾਣੀ ਪਾ ਰਿਹਾ, ਖਾਦ ਪਾ ਰਿਹਾ ਉਹਨਾਂ ਕੰਡਿਆਂ ਨੂੰ। ਤੁਸੀਂ ਇਹ ਦੇਖੋ ਕਿ ਪੰਜਾਬ ਦੀ ਕੋਈ ਸਿਆਸੀ ਧਿਰ ਨਿੱਠ ਕੇ ਮੈਦਾਨ ਚ ਆਈ ਆ? ਇੱਕਾ ਦੁੱਕਾ ਜਿਹੜੇ ਉਹ ਉਹ ਤਾਂ ਕਿਸੇ ਦੀ ਮੌਤ ਤੇ ਵੀ ਸ਼ੋਕ ਸੰਦੇਸ਼ ਸੁਨੇਹਾ ਤਾਂ ਪਾ ਹੀ ਦਿੰਦੇ ਆ, ਕਿਉਂਕਿ ਕਿਉਂਕਿ ਨਾ ਪਾਰਟੀਆਂ ਦਾ ਕਲਚਰ ਹੀ ਭੋਗਾਂ ਵਿਆਹਾਂ ਦਾ ਹੈਗਾ। ਇਸ ਕਰਕੇ ਕਿਸੇ ਦੇ ਵੀ ਭੋਗ ਤੇ ਤਾਂ ਇਹ ਅਫਸੋਸ ਕਰਨ ਪਹੁੰਚ ਹੀ ਜਾਂਦੇ ਹੈਗੇ ਆ। ਕਿਸੇ ਦੇ ਵੀ ਭੋਗ ਤੇ ਆਪਣੇ ਪੇਜ ਤੋਂ ਤਾਂ ਮਤਲਬ ਸ਼ੋਕ ਮਤਾ ਜਿਹੜਾ ਪਾ ਦਿੰਦੇ ਹੈਗੇ ਆ ਜਾਂ ਅਫਸੋਸ ਪ੍ਰਗਟ ਕਰ ਦਿੰਦੇ ਆ, ਪਰਿਵਾਰ ਨਾਲ ਹਮਦਰਦੀ ਜਤਾ ਦਿੰਦੇ ਆ। ਮਾਮਲਾ ਤਾਂ ਉਹਨੂੰ ਇਨਸਾਫ ਦਿਵਾਉਣ ਲਈ ਸੜਕਾਂ ਤੇ ਆਉਣ ਦਾ ਹੈਗਾ।
ਇਸ ਮਾਮਲੇ 'ਚ ਕੋਈ ਪੋਲੀਟੀਕਲ ਪਾਰਟੀ ਦਾ ਪਾਰਟੀ ਪੱਧਰ ਤੇ ਸਟੈਂਡ ਨਹੀਂ ਆਇਆ ਸਾਹਮਣੇ।
ਕੋਈ ਪੰਜਾਬ ਦੀ ਕਿਸੇ ਸਿਆਸੀ ਪਾਰਟੀ 'ਚ ਇਹ ਕਹਾਣੀ ਨਹੀਂ ਹੈ ਕਿ ਉਹ ਪੁਲਿਸ ਦੇ ਜ਼ਬਰ ਦੇ ਖਿਲਾਫ ਲੜ ਸਕੇ, ਕਿਉਂਕਿ ਸਾਰੇ ਤਾਂ ਪੁਲਿਸ ਦੀ ਸਿਕਿਉਰਿਟੀ ਲਈ ਫਿਰਦੇ ਆ। ਕੋਈ ਜ਼ੈਡ ਪਲੱਸ ਸਿਕਿਉਰਿਟੀ ਲਈ ਫਿਰਦਾ ਹੈਗਾ, ਕਿਸੇ ਕਿਸੇ ਦੇ ਕਿਸੇ ਦਾ ਰਾਜ ਰਹਿ ਗਿਆ, ਕੋਈ ਰਾਜ ਚਾਉਣ ਨੂੰ ਫਿਰਦਾ ਹੈਗਾ। ਤੇ ਸਾ ਇਹ ਮਤਲਬ ਇੱਕ ਮਹਿਕਮਾ ਇਹ ਸਰਕਾਰਾਂ ਦੇ ਕਮਾਊ ਪੁੱਤ ਨੇ। ਇਸ ਕਰਕੇ ਕੋਈ ਵੀ ਪੁਲਿਸ ਦੇ ਖਿਲਾਫ ਇਸ ਤਰ੍ਹਾਂ ਜਿਹੜਾ ਨਹੀਂ ਜਾਂਦਾਗਾ। ਪਰਿਵਾਰ ਨਾਲ ਰਸਮੀ ਹਮਦਰਦੀਆਂ ਜਿਹੜੀਆਂ ਨੇ ਕਰ ਰਹੇ ਆ, ਪਰ ਇਸ ਵਧੀਕੀ ਦੇ ਖਿਲਾਫ ਨਿੱਠ ਕੇ ਕੋਈ ਪੰਜਾਬ 'ਚ ਸਿਆਸੀ ਪਾਰਟੀ ਸੜਕਾਂ ਤੇ ਆਈ ਹੋਵੇ, ਕਿਤੇ ਉਹਨੇ ਪ੍ਰੋਟੈਸਟ ਕੀਤੇ ਹੋਣ, ਇਹ ਕਿਤੇ ਵੀ ਨਜ਼ਰ ਜਿਹੜਾ ਹੈਗਾ ਉਹ ਨਹੀਂ ਆਉਂਦਾ।
ਐਕਸ਼ਨ ਕਮੇਟੀ ਦਾ ਪਹਿਲਾ ਐਕਸ਼ਨ ਤਾਂ ਤੁਸੀਂ ਦੇ ਦਿੱਤਾ ਕਾਲ ਕਿ ਪੰਜ ਜੂਨ ਨੂੰ ਜਿਹੜਾ ਵੱਡਾ ਇੱਕ ਇਕੱਠ ਹੋਵੇਗਾ ਬਠਿੰਡੇ ਦੇ ਅੰਦਰ ਆ ਜਿਹੜਾ, ਤੇ ਦੂਸਰੇ ਪਾਸੇ ਇਸ ਐਕਸ਼ਨ ਕਮੇਟੀ ਦੇ ਵਿੱਚ ਹਿੱਸਾ ਕੌਣ-ਕੌਣ ਬਣਿਆ?
ਇਹਦੇ ਵਿੱਚ ਗੋਨਿਆਣਾ ਸ਼ਹਿਰ ਦੇ ਜਿਹੜੇ ਸਾਡੇ ਦੁਕਾਨਦਾਰਾਂ ਦੇ, ਵਪਾਰੀਆਂ ਦੇ ਆਗੂ ਨੇ, ਸ਼ਹਿਰ ਦੀਆਂ ਜਿਹੜੀਆਂ ਉਸ ਸਤਿਕਾਰਤ ਹਸਤੀਆਂ ਨੇ, ਕਿਸਾਨ ਜਥੇਬੰਦੀਆਂ ਦੇ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਵਿਦਿਆਰਥੀ, ਨੌਜਵਾਨ, ਮੁਲਾਜ਼ਮ ਜਥੇਬੰਦੀਆਂ ਨੇ, ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਜੇ ਕੋਈ ਵੀ ਸੰਘਰਸ਼ੀਲ ਬੰਦਾ ਇਸ ਐਕਸ਼ਨ ਕਮੇਟੀ 'ਚ ਆਉਣਾ ਚਾਹੂਗਾ ਤਾਂ ਉਹਨੂੰ ਅਸੀਂ ਲਵਾਂਗੇ, ਕਿਉਂਕਿ ਮਾਮਲਾ ਇੱਕ ਕਤਲ ਦਾ ਨਹੀਂ ਹੈ। ਮਾਮਲਾ ਤਾਂ ਇਸ ਪੰਜਾਬ ਦੇ ਵਿੱਚ ਜਿਹੜਾ ਪੁਲਸੀਆ ਸਟੇਟ ਇਹਨਾਂ ਨੇ ਖੜ੍ਹੀ ਕਰਤੀ ਆ ਕਿ ਕਿਸੇ ਵੇਲੇ ਵੀ ਕਿਸੇ ਬੰਦੇ ਨੂੰ ਕਤਲ ਕੀਤਾ ਜਾ ਸਕਦਾ, ਇਸ ਗੱਲ ਨੂੰ ਜਿਹੜਾ ਰੋਕਣ ਦੀ ਜਿਹੜੀ ਜ਼ਰੂਰਤ ਆ, ਤੇ ਉਹਦੇ ਵਾਸਤੇ ਪੰਜਾਬੀਆਂ ਨੂੰ ਹੁਣ ਬੋਲਣ ਦੀ ਬੋਲਣਾ ਪਏਗਾ। ਆਮ ਤੌਰ ਤੇ ਇਹ ਕਿਹਾ ਜਾਂਦਾ ਸੀ, ਕਈਆਂ ਬੰਦਿਆਂ ਨੂੰ ਕਿਹਾ ਜਾਂਦਾ ਸੀ ਜਦੋਂ ਕੋਈ ਵੀ ਆਗੂ ਬੋਲਦਾ ਕਿ ਪੁਲਿਸ ਦੇ ਖਿਲਾਫ ਬੋਲਦੇ ਆ ਜਿਹੜੇ, ਮਤਲਬ ਪੁਲਿਸ ਨਾਲ ਮਤਲਬ ਦੁਸ਼ਮਣੀ ਚੰਗੀ ਨਹੀਂ ਹੁੰਦੀ। colonel bath ਦੀ ਪੁਲਿਸ ਨਾਲ ਕੀ ਦੁਸ਼ਮਣੀ ਸੀ? ਨਰਿੰਦਰਦੀਪ ਦੀ ਪੁਲਿਸ ਦੇ ਨਾਲ ਕੀ ਦੁਸ਼ਮਣੀ ਸੀ? ਠੀਕ ਹੈ, ਇਸ ਕਰਕੇ ਪੁਲਿਸ ਨੇ ਇਹ ਨਹੀਂ ਦੇਖਣਾਗਾ ਵੀ ਕੌਣ ਕੀ ਕਰਦਾ ਹੈਗਾ। ਉਹਨਾਂ ਨੇ ਤਾਂ ਜੇ ਐਨਕਾਊਂਟਰਾਂ ਦਾ ਕੋਟਾ ਲੱਗਾ ਉਹ ਪੂਰਾ ਕਰਨਾ, ਉਹਨਾਂ ਨੇ ਤਾਂ ਜੇ ਐਨ ਡੀ ਪੀ ਐਸ ਦੇ ਪਰਚੇ ਦਰਜ ਕਰਨ ਦਾ ਪੰਜਾਬ ਸਰਕਾਰ ਨੇ ਕਹਿਤਾ ਕਿ ਐਸ ਐਚ ਓ ਦੀ ਜਿਹੜੀ ਹੈਗੀ ਆ ਕਾਰਗੁਜ਼ਾਰੀ ਇਸ ਗੱਲ ਤੋਂ ਮਾਪੀ ਜਾਏਗੀ, dgp gaurav yadav ਕਹਿੰਦੇ ਆ ਐਸ ਐਚ ਓ ਦੀ ਕਾਰਗੁਜ਼ਾਰੀ ਇਸ ਗੱਲ ਤੋਂ ਮਾਪੀ ਜਾਏਗੀ ਕਿ ਉਹ ਕਿੰਨੇ ਨਸ਼ੇ ਦੇ ਪਰਚੇ ਜਿਹੜੀ ਹੈਗੀ ਕਰਦਾ ਹੈਗਾ। ਤੇ ਉਹ ਤੇ ਪੰਜਾਬ ਹਰਿਆਣਾ ਹਾਈ ਕੋਰਟ ਵੀ ਕਹਿ ਚੁੱਕੀ ਕਿ ਇਹ 'ਚ ਬਹੁਤ ਸਾਰੇ ਨਜਾਇਜ਼ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਪਰਚੇ ਮੜਨ ਦੀ ਸੰਭਾਵਨਾ ਜਿਹੜੀ ਹੈਗੀ ਆ ਉਹ ਪਈ ਹੈਗੀ ਆ। ਤੇ ਹੁਣ ਤਾਂ ਮਤਲਬ ਜਿਹੜੀ ਹੈਗੀ ਆ ਉਹ ਕਤਲ ਤੱਕ ਕਤਲਾਂ ਤੱਕ ਜਿਹੜੀ ਗੱਲ ਪਹੁੰਚ ਗਈ ਹੈਗੀ। ਇਸ
ਅੱਜ ਇਸ ਵਿਸ਼ੇ ਤੋਂ ਇਲਾਵਾ ਇੱਕ ਆਖਰੀ ਸਵਾਲ ਮਹੱਤਵਪੂਰਨ ਮੈਂ ਤੁਹਾਡੇ ਤੋਂ ਕਰਨਾ ਚਾਹੁੰਦਾ, ਕਿਉਂਕਿ ਮੁੱਖ ਮੰਤਰੀ ਦੀ ਤਾਜ਼ਾ ਸਟੇਟਮੈਂਟ ਹੈ, ਹਾਲੇ ਕੁਝ ਘੰਟੇ ਕਹਿ ਲਾਂਗੇ ਜਾਂ ਦਿਨ ਬੀਤੇ ਹੈ, ਕਿਸਾਨ ਆਗੂਆਂ ਦੇ ਦੁਆਲੇ ਬਹੁਤ ਹੋਇਆ। ਕਹਿੰਦੇ ਕਿਸਾਨ ਆਗੂਆਂ ਨੇ ਹੋਟਲਾਂ ਦੇ ਮਾਲਕ ਬਣ ਗਏ, ਹਸਪਤਾਲਾਂ ਦੇ ਮਾਲਕ ਬਣ ਗਏ। ਕਿਸਾਨ ਜਥੇਬੰਦੀਆਂ ਤੇ ਵੱਡੇ ਸਵਾਲ ਸਰਕਾਰ ਅੱਜ ਚੁੱਕ ਰਹੀ ਹੈ।
ਦੇਖੋ, ਪਹਿਲੀ ਤਾਂ ਗੱਲ ਹਰ ਬੰਦੇ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੀ ਪੀੜ੍ਹੀ ਦੇ ਹੇਠ ਸੋਟਾ ਮਾਰਨਾ ਚਾਹੀਦਾ। ਉਹ ਇਹ ਦੱਸਣ ਕਿ ਕਿੰਦੇ ਪਰਿਵਾਰ ਦੀਆਂ ਔਰਤਾਂ ਢਾਈ ਢਾਈ ਕਿਲੋ ਸੋਨਾ ਆਪਦੇ ਗਲਾਂ 'ਚ ਪਾਈ ਫਿਰਦੀਆਂ ਨੇ, ਉਹ ਕਿਸਾਨ ਆਗੂਆਂ ਦੀਆਂ ਘਰ ਵਾਲੀਆਂ ਨੇ ਜਾਂ ਕਿਸੇ ਹੋਰ ਦੇ ਪਰਿਵਾਰ ਦੀਆਂ ਔਰਤਾਂ ਨੇ, ਇਹ ਦੇਖਣਾ ਚਾਹੀਦਾ। ਪਹਿਲੀ ਗੱਲ ਤਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰਨਾ ਚਾਹੀਦਾ। ਦੂਸਰੀ ਗੱਲ, ਜਿੰਦੇ ਹੋਟਲਾਂ 'ਚ ਹਿੱਸੇ ਆ, ਜਿੰਦਾ ਕਿਤੇ ਵੀ ਕੋਈ ਕਾਰੋਬਾਰ ਉਹਨੇ ਬਣਾਇਆ, ਠੀਕ ਆ, ਉਹ ਸਾਰੇ ਦੀ ਜਾਂਚ ਕਰੋ, ਪਰਚਾ ਦਿਓ ਉਹਨਾਂ ਤੇ, ਚੱਕ ਕੇ ਅੰਦਰ ਸਿੱਟੋ। ਹੈ ਪੰਜਾਬ ਦੇ ਮੁੱਖ ਮੰਤਰੀ 'ਚ ਜੁਰਤ? ਅਸਲ ਦੇ ਵਿੱਚ ਕੀ ਆ ਕਿ ਮੁੱਖ ਮੰਤਰੀ ਸਿਰਫ ਕੂੜ ਪ੍ਰਚਾਰ ਕਰ ਰਿਹਾ ਹੈਗਾ, ਠੀਕ ਆ, ਅੰਦੋਲਨਾਂ ਦੇ ਵਿੱਚੋਂ, ਠੀਕ ਹੈ, ਕਿਉਂਕਿ ਜਦੋਂ ਇਹ ਪੰਜਾਬ ਦੇ ਹਿੱਤ ਲਗਾਤਾਰ ਸੈਂਟਰ ਨੂੰ ਵੇਚ ਰਿਹਾ ਹੈਗਾ ਤਾਂ ਉਹਦੇ 'ਚ ਇਹਨੂੰ ਤਾਂ ਪਤਾ ਨਹੀਂ ਇਹਦੇ ਪਰਿਵਾਰ ਨੂੰ ਕੀ ਜਾਂ ਕੀ ਮਿਲਦਾ ਹੋਊਗਾ, ਪਰ ਜਿਹੜੇ ਬੰਦੇ ਕਿ ਇਸ ਮੁਲਕ ਦੀ ਪਾਰਲੀਮੈਂਟਰੀ ਹਿਸਟਰੀ ਦੇ ਵਿੱਚ ਫਸਟ ਟਾਈਮ ਹੋਇਆ ਕਿ ਜਿਹੜੇ ਕਾਨੂੰਨ ਕਿਸੇ ਪ੍ਰਧਾਨ ਮੰਤਰੀ ਨੇ ਬਣਾਏ ਉਹਦੇ ਤੋਂ ਰੱਦ ਕਰਾਏ ਹੋਣ, ਉਹ ਤੋਂ ਮਾਫੀ ਮੰਗਾਈ ਹੋਵੇ, ਇਸ ਤਰ੍ਹਾਂ ਦਾ ਇਤਿਹਾਸ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ ਸਿਰਜਿਆ ਗਿਆ। ਤੇ ਕਿਉਂਕਿ ਭਾਜਪਾ ਦੀ ਬੀ ਟੀਮ ਹੈ, ਇੱਥੋਂ ਤੱਕ ਵੀ ਲੋਕ ਕਿਆਫੇ ਲਾ ਰਹੇ ਆ ਕਿ ਭਗਵੰਤ ਮਾਨ ਭਾਜਪਾ 'ਚ ਕਦੋਂ ਜਾ ਰਿਹਾ। ਇਹ ਤਾਂ ਮੰਨ ਹੀ ਰਿਹਾ ਕਿ ਇਹਨੇ ਇਹ ਉਹਨਾਂ ਦਾ ਹੈਗਾ, ਪਰ ਜਾਣਾ ਕਦੋਂ ਆ, ਇਹ ਲੋਕ ਅੰਦਾਜ਼ੇ ਜਿਹੜੇ ਹੈਗੇ ਆ ਲਗਾ ਰਹੇ ਹੈਗੇ ਆ।
ਪਰ ਕਿਸਾਨ ਜਥੇਬੰਦੀਆਂ ਨਾਲ ਐਡਾ ਵੱਡਾ ਟਕਰਾਅ ਕਿਉਂ ਆ?
ਪਰ ਮੈਂ ਇਹਦੇ ਤੇ ਇੱਕ ਇੱਕ ਮੈਂ ਮੈਂ ਇਹਦੀ ਤੁਹਾਨੂੰ ਤਾਜ਼ਾ ਐਗਜ਼ਾਮਪਲ ਦੇ ਦਿੰਦਾ ਕਿ ਲੁਧਿਆਣੇ ਦੇ ਵਿੱਚ ਤੇ ਲੁਧਿਆਣੇ ਦੇ ਨਾਲ ਲੱਗਦੇ ਪਿੰਡ ਸ਼ਹਿਰਾਂ ਦੇ ਪਿੰਡ, ਮਤਲਬ ਜ਼ਿਲ੍ਹਿਆਂ 'ਚ ਜਿਹੜਾ ਗਲਾਡਾ ਹੈਗਾ, ਉਹਨੇ ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨੀ, ਬੱਤੀ ਪਿੰਡ ਉਜਾੜਨੇ ਆ ਅਰਬਨ ਸਟੇਟ ਬਣਾਉਣ ਵਾਸਤੇ। ਪੰਜਾਬ 'ਚ ਬਾਈ ਜ਼ਿਲ੍ਹੇ ਆ, ਜੇ ਦਸ ਜੇ ਦਸ ਹੈ ਤੇ ਤੇਈ ਜ਼ਿਲ੍ਹੇ ਆ, ਚਲੋ ਮੰਨ ਲਓ ਜੇ ਦਸ ਅਰਬਨ ਸਟੇਟ ਵੀ ਬਣਾਉਣੇ ਹੋਣ ਤਾਂ ਇਹਦਾ ਮਤਲਬ ਸੈਂਕੜੇ ਪਿੰਡ ਉੱਜੜਨਗੇ।
ਤੇਈ ਜ਼ਿਲ੍ਹੇ, ਤੇਈ ਜ਼ਿਲ੍ਹੇ।
ਤੋ ਸੈਂਕੜੇ ਪਿੰਡ ਜੇ ਉੱਜੜਨਗੇ ਤੇ ਉਹਨਾਂ ਨੂੰ ਬਚਾਉਣ ਲਈ ਪੰਜਾਬ ਦੀ ਕਿਹੜੀ ਸਿਆਸੀ ਪਾਰਟੀ ਹੈ ਜਿਹੜੀ ਕਿਸਾਨਾਂ ਦੇ ਹੱਕ 'ਚ ਅੰਦੋਲਨ ਕਰ ਰਹੀ ਆ? ਕੌਣ ਲੜਨ ਵਾਲਾ ਫਿਰ? ਕਿਸਾਨ ਜਥੇਬੰਦੀਆਂ ਨੇ। ਇਸ ਕਰਕੇ ਉਹ ਆਪਣੇ ਜਿਹੜੇ ਕਾਰਪੋਰੇਟ, ਜਿਹੜੇ ਕਿ ਅਸਲ ਮਾਈ ਬਾਪ ਨੇ ਇੱਥੋਂ ਦੇ ਹਾਕਮਾਂ ਦੇ, ਭਗਵੰਤ ਮਾਨ ਦੇ ਵੀ ਮਾਈ ਬਾਪ ਉਹ ਆ, ਉਹ ਆਪਣੇ ਮਾਈ ਬਾਪ ਦਾ ਹੁਕਮ ਬਜਾਉਣ ਦੇ ਲਈ ਇੱਥੋਂ ਦੀ ਲੱਖਾਂ ਏਕੜ ਜ਼ਮੀਨ ਕਾਰਪੋਰੇਟ ਨੂੰ ਦੇਣ ਲਈ, ਸੈਂਕੜੇ ਪਿੰਡਾਂ ਨੂੰ ਉਜਾੜਨ ਦੇ ਲਈ, ਜਿਹੜਾ ਉਹਨਾਂ ਦਾ ਏਜੰਡਾ, ਪ੍ਰੋਫਿਟ ਦਾ ਏਜੰਡਾ, ਉਹਨੂੰ ਅੱਗੇ ਵਧਾਉਣ ਲਈ ਸਭ ਕੁਝ ਕਰ ਰਹੇ ਆ। ਤੇ ਉਹਦੇ ਵਿੱਚ ਰਾਹ 'ਚ ਇੱਕੋ ਇੱਕ ਅੜਿੱਕਾ ਕਿਸਾਨ ਜਥੇਬੰਦੀਆਂ ਨੇ। ਇਸ ਕਰਕੇ ਉਹਨਾਂ ਨੂੰ ਬਦਨਾਮ ਕਰਕੇ, ਉਹਨਾਂ ਬਾਰੇ ਕੂੜ ਪ੍ਰਚਾਰ ਕਰਕੇ, ਠੀਕ ਆ, ਉਹ ਇਹ ਸਾਰਾ ਕੁਝ ਉਸ ਪਲਾਨਿੰਗ ਦੇ ਤਹਿਤ ਕਰ ਰਹੇ ਆ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਕਿ ਜਿਹੜੀ ਮਰਜ਼ੀ ਬਹਿਸ, ਬਹਿਸ ਤੋਂ ਭੱਜੇ ਨੇ ਇਹ ਤਾਂ ਖੁੱਲੀ ਖੁੱਲੀ ਬਹਿਸ ਤੋਂ ਭੱਜੇ ਨੇ।
ਹਾਂ, ਖੁੱਲੀ ਬਹਿਸ ਦਾ ਵੀ ਸੱਦਾ ਆ ਗਿਆ।
ਮੈਂ ਕਹਿੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਮਾਂ ਰੱਖਣ, ਜਗ੍ਹਾ ਰੱਖਣ, ਭੱਜਣ ਨਾ ਬਹਿਸ ਚੋਂ, ਕਿਉਂਕਿ ਵਿੱਦਿਅਕ ਯੋਗਤਾ ਘੱਟ ਹੋਣ ਕਰਕੇ ਤੇ ਬੌਧਿਕ ਤੌਰ ਤੇ ਹੀਣਾ ਆਦਮੀ ਹੋਣ ਕਰਕੇ, ਕਿਉਂਕਿ ਜਿਹੜੇ ਬੰਦੇ ਇਨਫੀਰੀਅਰ ਕੰਪਲੈਕਸ ਹੁੰਦਾ ਉਹ ਉੱਚੀ ਉੱਚੀ ਬੋਲ ਕੇ ਸਾਬਤ ਕਰਦਾ। ਤਾਂ ਪੰਜਾਬ ਦੇ ਮੁੱਖ ਮੰਤਰੀ ਬੌਧਿਕ ਤੌਰ ਤੇ ਕਾਫੀ ਮਤਲਬ ਮਾਮੂਲੀ ਵਸਤੂ ਨੇ, ਇਸ ਕਰਕੇ ਉਹ ਉੱਚੀ ਉੱਚੀ ਬੋਲ ਕੇ ਕੂੜ ਪ੍ਰਚਾਰ ਕਰਕੇ ਉਹਨੂੰ ਲੱਗਦਾ ਵੀ ਸ਼ਾਇਦ ਮੈਂ ਸੌ ਵਾਰੀ ਝੂਠ ਬੋਲਾਂ ਸੱਚ ਸਾਬਤ ਹੋ ਜਾਊਗਾ। ਇੰਨੇ ਸਮਾਂ ਹੋ ਗਿਆ ਬੋਲਦਿਆਂ ਨੂੰ, ਉਹ ਕਿੰਦਾ ਹੋਟਲ ਆ ਕੀ ਆ, ਸਾਰੀਆਂ ਗੱਲਾਂ ਸਾਹਮਣੇ ਲੈ ਕੇ ਆਉਣ। ਤੇ ਕਿਹੜੇ ਮੁੱਦੇ ਤੇ ਉਹ ਬਹਿਸ ਕਰਨਾ ਚਾਹੁੰਦੇ? ਨਸ਼ੇ ਤੇ ਬਹਿਸ ਕਰਨਾ ਚਾਹੁੰਦੇ ਆ, ਜਿਹੜਾ ਕਿ ਪੰਜਾਬ ਦੀ ਧੜਾ ਧੜ ਵਿਖ ਰਿਹਾ, ਠੀਕ ਹੈ, ਕੀ ਉਹ ਨਹਿਰੀ ਪਾਣੀ ਤੇ ਬਹਿਸ ਕਰਨਾ ਚਾਹੁੰਦੇ? ਪੰਜਾਬ ਦੀਆਂ ਨਹਿਰਾਂ ਸੂਏ ਸੁੱਕੇ ਇੱਕ ਪਾਸਿਓਂ ਆ ਜਾਣ, ਵੇਖ ਲੈਣ। ਜਿਹੜੀ ਉਹਨਾਂ ਨੂੰ ਚੁਟਕੀ 'ਚ ਐਮਐਸਪੀ ਦਿੱਤੀ ਆ, ਉਹ ਚੁਟਕੀ ਤਿੰਨ ਸਾਲਾਂ ਤੋਂ ਤਿੰਨ ਸਾਲਾਂ 'ਚ ਵੀ ਨਹੀਂ ਵੱਜੀਗੀ, ਕੀ ਉਹਦੇ ਤੇ ਬਹਿਸ ਕਰਨਾ ਚਾਹੁੰਦੇ ਆ? ਕੀ ਸਟੇਟ ਸਬਜੈਕਟ ਦੇ ਵਿੱਚ ਜਿਹੜੀ ਸੈਂਟਰ ਨੇ ਇਨਕਰੋਚਮੈਂਟ ਕੀਤੀ ਆ ਕਿ law and order state subject ਆ, ਬੀਐਸਐਫ ਅੰਦਰ ਤੱਕ ਆ ਗਈ, ਬੀਬੀਐਮਬੀ ਦੇ ਵਿੱਚੋਂ ਪੰਜਾਬ ਦੀ ਮੈਂਬਰਸ਼ਿਪ ਖਤਮ ਕਰਤੀ, ਕਿਹੜੇ ਮੁੱਦੇ ਤੇ ਲੋਕਾਂ ਦੇ ਨਾਲ ਕਿਵੇਂ ਖੜੇ, ਪੰਜਾਬ ਦੇ ਨਾਲ ਖੇਡ ਕਿਵੇਂ ਖੜੇ? ਕੋਈ ਇੱਕ ਮੁੱਦਾ ਹੈ ਜਿੰਦੇ ਤੇ ਉਹਨਾਂ ਦੇ ਕੋਲੇ ਕਹਿਣ ਨੂੰ ਕੁਛ ਹੈ ਉਹਨਾਂ ਨੇ ਕੀਤਾ? ਹਰ ਫਰੰਟ ਤੇ ਫੇਲ ਹੋ ਚੁੱਕੇ ਆ ਤੇ ਉਹਨਾਂ ਦੀ ਹਰ ਨਾਕਾਮੀ ਦੇ ਖਿਲਾਫ ਕਿਸਾਨ ਜਥੇਬੰਦੀਆਂ ਮੈਦਾਨ 'ਚ ਨੇ। ਭਾਵੇਂ ਇਹ ਹਿਰਾਸਤੀ ਕਤਲ ਦਾ ਮਾਮਲਾ ਹੈਗਾ, ਭਾਵੇਂ ਸ਼ਹਿਰ 'ਚ ਪਰਚੂਨ ਦੇ ਪਰਚੂਨ ਦੇ ਖੇਤਰ 'ਚ ਵਾਲਮਾਰਟ ਵਰਗੀਆਂ ਕੰਪਨੀਆਂ ਆਉਣਾ ਚਾਹੁੰਦੀਆਂ ਨੇ, ਹਰ ਜ਼ਬਰ ਦੇ ਖਿਲਾਫ, ਹਰ ਧੱਕੇ ਦੇ ਖਿਲਾਫ ਕਿਸਾਨ ਜਥੇਬੰਦੀਆਂ ਖੜੀਆਂ ਨੇ, ਕਿਉਂਕਿ ਜਿਹੜੀ ਪੰਜਾਬ ਦੀ ਵਿਰੋਧੀ ਧਿਰ ਆ ਉਹ ਤਾਂ ਕੋਮਾ ਦੇ ਵਿੱਚ ਪਹੁੰਚੀ ਹੋਈ ਹੈਗੀ। ਇਸ ਕਰਕੇ ਵਿਰੋਧੀ ਧਿਰ ਦਾ ਰੋਲ ਬਿਹਤਰ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨਿਭਾ ਰਹੀਆਂ ਨੇ, ਇਸ ਕਰਕੇ ਉਹੀ ਰੜਕਦੀਆਂ ਨੇ ਤੇ ਉਹਨਾਂ ਬਾਰੇ ਮੁੱਖ ਮੰਤਰੀ ਲਗਾਤਾਰ ਕੂੜ ਪ੍ਰਚਾਰ ਜਿਹੜਾ ਉਹ ਕਰ ਰਹੇ ਨੇ।
ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।
ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ, ਖਾਸ ਕਰਕੇ ਨਰਿੰਦਰਦੀਪ ਦੇ ਕੇਸ ਵਿੱਚ ਐਕਸ਼ਨ ਕਮੇਟੀ ਬਣ ਚੁੱਕੀ ਹੈ, ਪੰਜ ਜੂਨ ਨੂੰ ਵੱਡਾ ਇਕੱਠ ਰੱਖ ਦਿੱਤਾ ਗਿਆ। ਦੇਖਦੇ ਹਾਂ ਕਿ ਉਦੋਂ ਤੱਕ ਪੁਲਿਸ ਇਸ ਮਾਮਲੇ ਵਿੱਚ ਅਗਲੇਰੀ ਕਾਰਵਾਈ ਕਰਦੀ ਹੈ ਕਿ ਨਹੀਂ ਕਰਦੀ। ਜੇ ਨਹੀਂ ਕਰਦੀ, ਫਿਰ ਇਹਨਾਂ ਲੋਕਾਂ ਦੀ ਐਕਸ਼ਨ ਕਮੇਟੀ ਹੈ ਜਿਹੜੀ, ਉਹ ਜ਼ਰੂਰ ਇੱਕ ਪ੍ਰੈਸ਼ਰ ਬਿਲਡ ਕਰੇਗੀ ਤਾਂ ਕਿ ਕਾਰਵਾਈ ਕਰਵਾਈ ਜਾ ਸਕੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾ ਸਕੇ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, ਮੰਡੀ ਗੋਨਿਆਣਾ।